ਗਜ਼ਨੀ ਦਾ ਕਿਲ੍ਹਾ ਰਾਜੇ ਗੱਜ ਨੇ ਵਸਾਇਆ। ਗਜ਼ਨੀ ਦਾ ਬੇਟਾ ਸਾਲੇ ਵਾਹਨ ਸ਼ਹਿਰ ਨੂੰ ਵਸਾਇਆ, ਜਿਸ ਦਾ ਨਾਮ ਅੱਜ ਉਹਨੂੰ ਸਿਆਲਕੋਟ ਕਿਹਾ ਜਾਂਦਾ। ਉਹਦੇ ਪਰਿਵਾਰ ਦੇ ਵਿੱਚ ਹੀ ਇੱਕ ਹੋਇਆ ਜਾਦੋ ਭੱਟੀ, ਉਸ ਦੇ ਪਰਿਵਾਰ ਦੇ ਵਿੱਚ ਦਿਓਰਾਜ, ਤੇ ਦਿਓਰਾਜ ਦੇ ਵਿੱਚੋਂ ਅੱਗੋਂ ਜੈਸਲ ਰਾਵਲ, ਜਿਹਦੇ ਨਾਂ ਦੇ ਉੱਪਰ ਜੈਸਲਮੇਰ ਸ਼ਹਿਰ। ਉਸ ਰਾਜੇ ਦੇ ਦਸ ਪੁੱਤਰਾਂ ਦੇ ਵਿੱਚ ਦੋ ਬੜੇ ਬਹਾਦਰ ਹੋਏ ਨੇ, ਇੱਕ ਰਾਣਾ ਕਰਮ ਭੱਟੀ ਔਰ ਇੱਕ ਰਾਣਾ ਧਰਮ ਭੱਟੀ। ਰਾਣੇ ਕਰਮ ਭੱਟੀ ਦੇ ਅੱਗੋਂ ਦੋ ਪੁੱਤਰ ਹੋਏ, ਇੱਕ ਦਾ ਨਾਮ ਹੈ ਹਰ ਰਾਏ ਸਿੰਘ ਭੱਟੀ ਔਰ ਦੂਸਰੇ ਦਾ ਨਾਮ ਹੈ ਤੁਲਸੀ। ਇਹਨਾਂ ਦੇ ਵਿੱਚੋਂ ਇੱਕ ਸੈਣਾ ਸਿੰਘ, ਸੈਣਾ ਸਿੰਘ ਦਾ ਪੁੱਤਰ ਵਧਾਵਾ ਸਿੰਘ, ਵਧਾਵਾ ਸਿੰਘ ਦਾ ਪੁੱਤਰ ਜਿਹੜਾ ਗੰਡਾ ਸਿੰਘ ਦੇ ਪੁੱਤਰ ਦਾ ਨਾਮ ਸੀ ਸਾਧੂ ਸਿੰਘ, ਤੇ ਸਾਧੂ ਸਿੰਘ ਪੁੱਤਰ ਨੇ। ਇਹਨਾਂ ਚੌਵਾਂ ਦੇ ਵਿੱਚੋਂ ਸਭ ਤੋਂ ਵੱਡਾ ਗੋਪਾਲ ਸਿੰਘ, ਗੋਪਾਲ ਸਿੰਘ ਤੋਂ ਬਾਅਦ ਹੇਮ ਸਿੰਘ, ਹੇਮ ਸਿੰਘ ਤੋਂ ਬਾਅਦ ਸਿਕੰਦਰ ਸਿੰਘ, ਸਿਕੰਦਰ ਸਿੰਘ ਤੋਂ ਬਾਅਦ ਚਾਹਾ ਸਿੰਘ, ਤੇ ਗੋਪਾਲ ਸਿੰਘ ਦਾ ਬੇਟਾ ਸੀ ਬਦਰ ਸਿੰਘ, ਜਿਹੜਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਖੰਡੇ ਬਾਟੇ ਦੀ ਪਾਹੁਲ ਲੈ ਕੇ ਸਿੱਖੀ ਦੇ ਵਿੱਚ ਆਉਂਦਾ।